ਸਤਿ ਸ਼੍ਰੀ ਅਕਾਲ ਦੋਸਤੋ। ਕੁਝ ਸਮਾਂ ਪਹਿਲਾਂ ਮੋਹਾਲੀ ਸ਼ਹਿਰ ਵਿੱਚ ਇੱਕ ਭਿਆਨਕ ਸੜਕ ਹਾਦਸਾ ਹੋ ਜਾਂਦਾ ਹੈ ਤੇ ਜਦ ਇਹ ਹਾਦਸਾ ਹੁੰਦਾ ਹੈ ਤਾਂ ਸਾਰੇ ਲੋਕ ਉਸ ਹਾਦਸੇ ਦੇ ਸ਼ਿਕਾਰ ਵਿਅਕਤੀਆਂ ਦੀ ਵੀਡੀਓਜ਼ ਬਣਾ ਰਹੇ ਸੀ, ਕੋਈ ਫੋਟੋ ਖਿੱਚ ਰਿਹਾ ਸੀ, ਕੋਈ ਵੈਸੇ ਹੀ ਖੜਾ ਦੇਖ ਰਿਹਾ ਸੀ। ਕਿਸੇ ਨੇ ਵੀ ਉਹਨਾਂ ਵਿਅਕਤੀਆਂ ਦੀ ਮਦਦ ਕਰਨ ਬਾਰੇ ਨਹੀਂ ਸੋਚਿਆ। ਸਿਰਫ ਇੱਕ ਸ਼ਖਸ ਨੇ ਆਪਣੀ ਗੱਡੀ ਰੋਕੀ ਤੇ ਪੀੜਤਾਂ ਦੀ ਮਦਦ ਕੀਤੀ, ਉਹਨਾਂ ਨੂੰ ਪਾਣੀ ਪਿਆਇਆ, ਹੱਥਾਂ ਬਾਹਾਂ ਸਾਫ਼ ਕੀਤੀਆਂ, ਇੱਥੋਂ ਤੱਕ ਕਿ ਉਹਨਾਂ ਨੂੰ ਹਸਪੀਟਲ ਲਿਜਾ ਕੇ ਐਡਮਿਟ ਕਰਵਾਇਆ ਤੇ ਉਹ ਸ਼ਖਸ ਸਨ ਬਲਕੌਰ ਸਿੱਧੂ। ਹਾਂਜੀ ਦੋਸਤੋ, ਸਿੱਧੂ ਮੂਸੇਵਾਲੇ ਦੇ ਪਿਤਾ ਬਾਪੁਲ ਕੌਰ ਨੇ ਸੜਕ ਹਾਦਸਾ ਹੁੰਦਿਆਂ ਦੇਖ ਆਪਣੀ ਗੱਡੀ ਰੁਕਵਾਈ, ਉਹਨਾਂ ਦੀ ਟੀਮ ਵੀ ਉੱਥੇ ਰੁਕੀ ਅਤੇ ਪੀੜਿਤਾਂ ਦੀ ਮਦਦ ਕੀਤੀ। ਕਿਸੇ ਨੇ ਵੀ ਹਿੰਮਤ ਨਹੀਂ ਕੀਤੀ ਕਿ ਕੋਈ ਉਹਨਾਂ ਨੂੰ ਚੱਕ ਲਵੇ, ਮਦਦ ਕਰਨਾ ਤਾਂ ਦੂਰ ਦੀ ਗੱਲ ਹੈ। ਇਹ ਸਾਰੀ ਜ਼ਿੰਮੇਵਾਰੀ ਬਾਪਲ ਕੌਰ ਨੇ ਲਈ। ਬਾਪਲ ਕੌਰ ਨੇ ਤਾਂ ਇਹ ਵੀ ਕਹਿ ਦਿੱਤਾ ਸੀ ਕਿ ਜੇਕਰ ਪੈਸੇ ਨਹੀਂ ਲਾ ਸਕਦੇ ਤਾਂ ਅਸੀਂ ਸਾਰਾ ਖਰਚਾ ਦੇ ਦੇਵਾਂਗੇ। ਇਹ ਤਾਂ ਚਲੋ ਉਹ ਕੰਮ ਸੀ ਜੋ ਕੈਮਰੇ ਸਾਹਮਣੇ ਆ ਗਿਆ, ਹੋਰ ਪਤਾ ਨਹੀਂ ਬਾਪਲ ਕੌਰ ਕਿੰਨੇ ਚੰਗੇ ਕੰਮ ਆਪਣੇ ਰੋਜ਼ਾਨਾ ਜ਼ਿੰਦਗੀ ਵਿੱਚ ਕਰਦੇ ਹੋਣੇ, ਪਰ ਫਿਰ ਵੀ ਲੋਕ ਉਹਨਾਂ ਨੂੰ ਮਾੜਾ ਬੋਲ ਜਾਂਦੇ ਨੇ। ਇਹ ਵੀਡੀਓ ਵਿੱਚ ਜੋ ਬਾਪਲ ਕੌਰ ਲੋਕਾਂ ਦੀ ਮਦਦ ਕਰ ਰਹੇ ਹਨ, ਇਹ ਮਾੜਾ ਬੋਲਣ ਵਾਲਿਆਂ ਦੇ ਮੂੰਹ ਤੇ ਚਪੇੜ ਹੈ। ਧੰਨਵਾਦ।